ਅੱਜ ਗੇਰੀ ਤੇ ਆ, ਪਤਾ ਨਹੀਂ ਕੀ ਹੋ ਗਿਆ ਮੇਰੇ ਨਾਲ।
ਗੁਰਸਾਹਿਬ ਤਾਂ ਅੱਜ ਇਹਨੇ ਬਣਾਈ ਹੋਈ ਆ ਬਰਫ਼ ਦੀ ਫੁੱਟਬਾਲ। ਆ ਦੇਖੋ, ਹੈਲਪ ਮੇਰੀ ਲਈ ਹੈ ਤੁਸੀਂ। ਊ
ਮੈਂ ਤੇ ਗਿਰ ਗਈ।
ਫੜੀ
ਯੇ।
ਜਣੀ ਗੁਰਸਾਹਿਬ ਜ਼ਿਆਦਾ। ਗੁਰਸਾਹਿਬ ਮੈਨੂੰ ਅੱਜ ਪੂਰਾ ਤੰਗ ਕਰਨ ਲੱਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਸੋਹਣੀ ਬਰਫ਼ ਪਈ ਹੋਈ ਹੈ, ਤੁਸੀਂ ਦੇਖ ਹੀ ਸਕਦੇ ਆ। ਅੱਜ ਮੈਂ ਸੋਚਿਆ ਕੋਈ ਸਨੋਮੈਨ ਬਣਾਉਂਦੇ ਆ, ਵਧੀਆ ਜਿਹਾ ਵਧੀਆ ਸਨੋਮੈਨ ਬਣਾਉਂਦੇ ਆ। ਚਲੋ ਨੀਚੇ ਚੱਲਦੇ ਆ, ਅੱਜ ਬਹੁਤ ਮਜ਼ੇ ਕਰੂੰਗੇ ਬਰਫ਼ 'ਚ। ਅੱਜ ਦੇਖੋ ਕਿੰਨੀ ਵਧੀਆ ਵਧੀਆ ਬਰਫ਼ ਇੱਥੇ, ਬਰਫ਼ ਦੇ ਗੋਲੇ ਬਣਾ ਕੇ ਮਾਰੂੰਗਾ ਕਿ ਮਜ਼ਾ ਆਏਗਾ। ਚਲੋ ਚੱਲਦੇ ਹਾਂ।
ਮੈਂ ਤੈਨੂੰ ਪਾਉਂਗੀ ਗੋਲੇ।
ਇਸ਼ਮੀਤ ਕਹਿੰਦੀ ਗੁਰਸਾਹਿਬ ਦੇ ਗੋਲੇ ਮਾਰਨੇ ਆ ਅੱਜ, ਹਨਾ ਇਸ਼ਮੀਤ?
ਹੈ ਮੇਰੇ ਮਾਰੂੰਗੀ ਹੈ।
ਕਰੋ ਚਲੋ ਇੰਜੋਏ ਜਾ ਕੇ। ਮੈਂ ਤੁਹਾਨੂੰ ਦਿਖਾਉਣੀ ਆ ਅੱਜ ਬੇਮੌਸਮੀ ਵੈਸੇ ਪੈ ਗਈ ਬਰਫ਼। ਆਹ ਮਹੀਨੇ ਚ ਅੱਗੇ ਪੈਂਦੀ ਨਹੀਂ ਹੁੰਦੀ, ਅਪ੍ਰੈਲ ਵਿੱਚ। ਦੇਖੋ ਕਿੰਨੀ ਜ਼ਿਆਦਾ ਬਰਫ਼। ਤਾਂ ਹੀ ਕਹਿੰਦੇ ਕੁਦਰਤ ਦੇ ਰੰਗਾਂ ਦਾ ਕੋਈ ਭਰੋਸਾ ਨਹੀਂ ਹੈਗਾ, ਕਦੋਂ ਮੌਸਮ ਕਿਵੇਂ ਹੋਣਾ।
ਅੱਜ ਤਾਂ ਸਵੇਰੇ ਵਿੱਚ ਇੰਨੀ ਸਾਰੀ ਬਰਫ਼ ਪੈ ਗਈ, ਅੱਜ ਦੱਸੀ ਹੋਈ ਤੀ ਬਰਫ਼, ਅੱਜ ਇੰਨੀ ਛੇਤੀ ਇੰਨੀ ਸਾਰੀ ਬਰਫ਼ ਪੈ ਗਈ।
ਬੱਚਿਆਂ ਦਾ ਕਰਾਉਣੇ ਨੀਚੇ ਜਾ ਕੇ ਇੰਜੋਏ। ਮੈਂ ਚਲੋ ਵੀਡੀਓ ਵੀ ਸ਼ੂਟ ਕਰਦੇ ਨਾਲ ਦੀ ਨਾਲ। ਚਲੋ ਚੱਲੀਏ ਬੱਚਿਓ ਥੱਲੇ, ਕਰੋਗੇ ਅੱਜ ਇੰਜੋਏ ਪੂਰਾ?
ਅੰਸ ਕਸੀ ਕਾ ਆ ਆ ਅੰਸ ਕਸੀ ਕਾ ਆ।
ਆ ਆ
ਓਏ ਦੇਖੋ, ਅਸੀਂ ਨੀਚੇ ਆ ਗਏ, ਕੰਨੀ ਸੋਹਣੀ ਬਰਫ਼ ਪਈ ਹੋਈ ਹੈ। ਸ਼ਮੀਤ ਮੇਰੇ ਬਰਫ਼ ਮਾਰ ਰਹੀ, ਮੈਂ ਇਹਦੇ ਬਰਫ਼ ਮਾਰ ਰਹੀ। ਅਸੀਂ ਅੱਜ ਏਤੀ ਵੀ ਰਾਈਡ ਕਰੂੰਗੇ। ਇਹਨੇ ਮੇਰੇ ਬਰਫ਼ ਮਾਰ ਕੇ ਗੇਰੀ ਤੇ ਆ, ਪਤਾ ਨਹੀਂ ਕੀ ਹੋ ਗਿਆ ਮੇਰੇ ਨਾਲ। ਮੈਂ ਸ਼ਮੀਤ ਨੂੰ ਛੱਡੂੰਗਾ ਨਹੀਂ। ਆਇਆ ਆਇਆ
ਆ ਗੁਰਸਾਹਿਬ,
ਕੰਨੀ ਸਾਰੀ ਬਰਫ਼ ਪਈ ਹੋਈ ਹੈ ਗੱਡੀ ਤੇ। ਅਰੇ ਕ੍ਰਿਕਟ ਮੁੰਗਾ ਬਰਫ਼ ਮਾਰ।
ਅੱਜ ਬੱਚਿਆਂ ਦਾ ਹੋ ਰਿਹਾ ਫੁੱਲ ਇੰਜੋਏ। ਕਰ ਰਹੇ ਇੰਜੋਏ ਪੂਰਾ, ਲੜਨਾ ਨਹੀਂ ਹੈਗਾ।
ਹਾਂਜੀ, ਹੁਣ ਆ ਦੇਖੋ ਕ੍ਰਿਕਟ ਦੇ ਵਾਂਗੂ ਛੱਕਾ
ਇਹ ਦੇਖੋ ਕ੍ਰਿਕਟ ਖੇਲਣ ਲੱਗੇ ਹੋਏ ਆ।
ਛੱਕਾ।
ਅੱਜ ਤਾਂ ਇਹਨਾਂ ਦਾ ਪੂਰਾ ਇੰਜੋਏ, ਕ੍ਰਿਕਟ ਖੇਡ ਰਹੇ ਆ।
ਆ ਲੈ ਕਾਚ ਦੀ ਬਾਈਸਾਈਕਲ।
ਗੁਰਸਾਹਿਬ ਤਾਂ ਅੱਜ ਇਹਨੇ ਬਣਾਈ ਹੋਈ ਆ ਬਰਫ਼ ਦੀ ਫੁੱਟਬਾਲ।
ये देखो, ये देखो, किक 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 किक, या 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 या, ये देखो किक।
ਅੱਗੇ ਗਰਾਊਂਡ 'ਚ ਫੁੱਟਬਾਲ ਖੇਡਦਾ, ਅੱਜ ਇਹਨੇ ਬਰਫ਼ ਦੀ ਬਣਾਈ ਹੋਈ ਆ। ਦੇਖੋ ਕਿੰਨੀ ਜ਼ਿਆਦਾ ਪਈ ਆ ਪੌਦਿਆਂ ਦੇ ਵੀ।
ਆਹੀ ਮੈਂ ਤਾਂ ਗਿਰ ਗਿਆ।
ਅਸੀਂ ਵੈਸੇ ਗਰਮੀਆਂ ਦੇ ਸਬਜ਼ੀਆਂ ਲਾਉਣ ਬਾਰੇ ਸੋਚ ਰਹੇ ਤੇ ਪਤਾ ਨਹੀਂ ਤੇ ਇੱਥੇ ਬਰਫ਼ ਪੈ ਜਾਣੀ। ਕਿੰਨੀ ਜ਼ਿਆਦਾ ਬਰਫ਼ ਹੈ, ਹਨਾ ਅਸ਼ਮੀਤ?
ਆ ਦੇਖੋ ਕਿੰਨੀ ਸਾਰੀ, ਆ ਦੇਖੋ ਮੈਂ ਕਿੱਕ ਮਾਰ ਰਿਹਾ।
ਅਸ਼ਮੀਤ,
ਯੇ ये ये ਲੋ, ये ਇੱਕ ਲੋ, ਆ ਇਹ ਲੋ।
ਹੱਥ ਠਰ ਗਏ ਬਰਫ਼ 'ਚ, ਠੰਡੇ ਠੰਡੇ ਹੋ ਗਏ।
ਮੇਰੇ ਕੱਪੜੇ ਦਾ ਹਾਲ ਦੇਖ ਲਓ ਕਿਆ ਹੋ ਗਿਆ, ਕਿੰਨੀ ਖਤਰਨਾਕ ਬਰਫ਼ ਪਈ।
ਪਤਾ ਨਾ ਲੱਗਾ, ਬਾਅਦ 'ਚ ਬਿਮਾਰ ਨਾ ਹੋ ਜਿਓ।
ਮੇਰੇ ਬੋਲੇ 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 ਗੋਲੇ ਗੋਲੇ।
ਗੁਰਸਾਹਿਬ ਸਿੰਘ ਦੇ ਹੁਣ
ਮੈਂ ਪਬਜੀ ਖੇਡੂੰਗਾ ਹੁਣ।
ਫਾਈਟਿੰਗ ਚੱਲ ਰਹੀ ਹੈ।
ਯੇ ਆਇਆ ਲੈ ਹੈਡ ਸ਼ਾਟ। ਆ ਫੋਕਸ ਕਰੋ, ਫੋਕਸ ਕਰੋ, ਕੈਮਰਾਮੈਨ, ਕੈਮਰਾਮੈਨ ਫੋਕਸ ਕਰੋ। ਆ ਦੇਖੋ ਹੈਡ ਸ਼ਾਟ,
ਗੁਰਸਾਹਿਬ ਗੁਰਸਾਹਿਬ ਮੈਨੂੰ ਅੱਜ ਪੂਰਾ ਤੰਗ ਕਰਨ ਲੱਗਿਆ ਹੋਇਆ।
ਆ ਦੇਖੋ ਹੈਡ ਸ਼ਾਟ, ਆ ਹੈਡ ਸ਼ਾਟ ਦੇਖਣਾ ਪਊਗਾ, ਹੈਡ ਸ਼ਾਟ।
ਅਸ਼ਮੀਤ
ਗਾਇਸ ਦੇਖੋ ਮੈਂ ਬਣ ਗਿਆ ਬਾਹੁਬਲੀ, ਗਾਣਾ ਗਾਣਾ
ਅਸ਼ਮੀਤ ਨੇ ਵੀ ਲੈ ਲਈ ਸ਼ਗਨ।
ਬਾਹੁਬਲੀ
ਗੁਰਸਾਹਿਬ ਸਿੰਘ ਕਹਿੰਦਾ ਮੈਂ ਬਣ ਗਿਆ ਬਾਹੂਬਲੀ। ਧਿਆਨ ਨਾਲ ਸਲਿੱਪ ਨਾ ਕਰ ਜਿਓ। ਚਲੋ ਕ੍ਰਾਸ ਕਰੋ ਰੋਡ, ਉਹ ਸਾਹਮਣੇ ਚਲੋ, ਉੱਥੇ ਢਲਾਣ ਆ, ਉੱਥੇ ਬਣੂਗੀ ਵੀਡੀਓ ਤੁਹਾਡੀ।
ਬਾਬੂਜੀ।
ਆ ਸਾਹਮਣੇ ਗੁਰਸਾਹਿਬ ਦੀ ਮੈਡਮ ਦਾ ਘਰ ਆ। ਮੈਡਮ ਨੇ ਦੇਖ ਲਿਆ ਗੁਰਸਾਹਿਬ, ਅੱਜ ਤਾਂ ਛੁੱਟੀ ਕਰੀ ਹੈ ਸਕੂਲ ਤੇ।
ਮੈਡਮ ਮੈਂ
ਮੈਡਮ ਨੇ ਕਹਿਣਾ ਛੁੱਟੀ ਕਰੀ ਆ ਸਕੂਲ 'ਚ।
ਮੈਡਮ ਤਾਂ ਸਕੂਲ ਚ ਆ।
ਕਿੱਥੇ ਆ ਮੈਡਮ? ਸਕੂਲ 'ਚ? ਅੱਛਾ।
ਸਾਡੀ ਮੈਡਮ ਮੈਚਿੰਗ ਦੇ ਮੈਡਮ।
ਬਰਫ਼ ਬਹੁਤ ਜ਼ਿਆਦਾ ਪੈ ਗਈ ਆ, ਸਰਦੀਆਂ 'ਚ ਇੰਨੀ ਪਈ ਨਹੀਂ ਹੈਗੀ, ਹੁਣ ਬਹੁਤ ਹੀ ਜ਼ਿਆਦਾ। ਦੇਖੋ ਕਿੰਨੇ ਸੋਹਣੇ ਲੱਗਦੇ ਆ ਚਿੱਟੇ ਚਿੱਟੇ ਦਰਖਤ।
ਗਰਮੀਆਂ ਚ ਗਰਮੀਆਂ ਚ ਜਦ ਗਰਮੀ ਸਟਾਰਟ ਹੋ ਰਹੀ ਆ, ਅੱਜ ਕੁਛ ਵੀ ਮੈਂ ਗੋਲੇ ਮਾਰੀ ਜਾਂਦੀ ਹੈ ਬਾਰ ਬਾਰ।
ਅਸੀਂ ਤਾਂ ਕੱਢ ਲਏ ਤੇ ਅੱਧੀਆਂ ਬਾਹਾਂ ਦੇ ਕੱਪੜੇ ਕਾਟਨ ਦੇ।
ਮੈਨੂੰ ਪਾ ਮੈਂ
ਗਰਮੀ ਆ ਗਈ ਤੀ, ਕਈਆਂ ਨੇ ਤਾਂ ਟਾਇਰ ਵੀ ਇੱਥੇ ਗੱਡੀਆਂ ਦੇ ਚੇਂਜ ਕਰਵਾ ਲਏ ਵੀ ਗਰਮੀ ਆ ਗਈ। ਮੌਸਮ ਦਾ ਨਹੀਂ ਦੇਖੋ ਪਤਾ ਲੱਗਦਾ ਕੁਛ ਵੀ। ਸਾਹਿਬ ਆਇਆ ਸਲਾਈਡ ਕਰਨ, ਬਰਫ਼ 'ਚ ਫਸਾ ਲਿਆ, ਪਰ ਮੈਨੂੰ ਨਹੀਂ ਲੱਗਦਾ ਜੇ ਤੁਹਾਡੀ ਗੱਲ ਬਣਨੀ। ਉੱਥੇ ਨੂੰ ਆਓ ਅੱਗੇ ਨੂੰ, ਬਰਫ਼ ਹੀ ਬਹੁਤ ਜ਼ਿਆਦਾ, ਦੇਖੋ ਕਿੰਨੀ ਜ਼ਿਆਦਾ ਪੈਰ ਵਿੱਚ ਗੜ ਰਹੇ ਆ ਪੂਰੇ, ਸੜਕ ਦਾ ਹੀ ਪਛਾਣ ਨਹੀਂ ਆ ਰਹੀ ਇੱਧਰ।
ਮੇਰੇ ਤਾਂ ਯਾਰ ਬੜਾ ਵਾਊ ਵਾਊ ਬੜਾ ਵਾਊ ਵਾਊ ਬੜਾ ਵਾ।
ਗੁਰਸਾਹਿਬ
ਉੱਥੇ ਜ਼ਿਆਦਾ
ਗੁਰਸਾਹਿਬ ਕਿੱਥੇ ਕਰੂੰਗੇ ਸਲਾਈਡ? ਉੱਥੇ ਚੱਲੀਏ
ਉੱਥੇ ਕਰ ਲੋ, ਉੱਥੇ ਕਰ ਲੋ।
ਪੁੱਤ, ਉੱਥੇ ਥੱਲੇ ਖੱਡਾ ਏ। ਹਾਂ, ਬਚਾ ਕੇ, ਉੱਪਰ ਜ਼ਿਆਦਾ ਗਿਰ ਜਾਣੀ ਗੁਰਸਾਹਿਬ ਜ਼ਿਆਦਾ। ਅਸ਼ਵੀਤ ਕੋਲ ਇੱਧਰ
ਆਈ ਹਾਈ ਹਾਈ ਹਾਈ, ਮੈਂ ਠੰਡਾ ਕੂਲ ਕੂਲ
ਬਹੁਤ ਜ਼ਿਆਦਾ ਪੈ ਰਹੀ ਹੈ। ਅਸੀਂ ਸਲਾਹ ਬਣਾਈ ਸੀਗੀ ਵੈਸੇ ਉੱਥੇ ਸਲਾਈਡ ਕਰਨ ਦੀ, ਉੱਥੇ ਜ਼ਿਆਦਾ ਬਰਫ਼ ਪਈ ਹੋਈ ਆ। ਗੁਰਸਾਹਿਬ ਕਰਨ ਲੱਗਿਆ ਹੁਣ ਸਲਾਈਡ।
ਹੋ ਵੀ ਨਹੀਂ ਰਹੀ ਯਾਰ, ਕਿਆ ਕਰਾਂ
ਥੋੜਾ ਜਿਹਾ ਅੱਗੇ ਨੂੰ ਪੁੱਲ ਕਰਨਾ, ਫਿਰ ਹੋਊਗੀ।
ਯਾਰ।
ਗੁਰਸਾਹਿਬ ਸਿੰਘ ਨੂੰ ਦੇਣ ਲੱਗਿਆ ਰਾਈਡ। ਪਹਿਲਾਂ ਅਸੀਂ ਐਵੇਂ ਸਲਿੱਪ ਕਰਨ ਦੀ ਕੋਸ਼ਿਸ਼ ਕਰ ਰਹੇ, ਹੋਰ ਨਹੀਂ ਕਰਿਆ। ਗੁਰਸਾਹਿਬ ਬ੍ਰੇਕ ਲਾ ਲਈ। ਗੁਰਸਾਹਿਬ ਕਰ ਰਿਹਾ ਸਲਾਈਡ। ਉੱਥੇ ਕਰਨੀ ਸੀਗੀ ਪਹਿਲਾਂ ਅਸੀਂ, ਉੱਥੇ ਬਰਫ਼ ਬਹੁਤ ਜ਼ਿਆਦਾ ਪਈ ਹੋਈ ਆ, ਪੈਰ ਗੁੱਡ ਰਹੇ ਆ ਵਿੱਚ।
ਫਸ ਗਿਆ।
ਫਸ ਗਿਆ ਗੁਰਸਾਹਿਬ।
ਬਾਹੁਬਲੀ।
ਅਸ਼ਮੀਤ ਕਰ ਰਹੀ ਹੈ ਇੰਜੋਏ ਪੂਰਾ? ਤੈਂ ਨਹੀਂ ਬੈਠਣਾ ਸਲਾਈਡ ਤੇ? ਬੈਠਣਾ ਡਰ ਲੱਗਦਾ?
ये ले मैं छतरी ते अपन मारेंगे। यस।
ਸਨੋਮੈਨ ਬਣਾਈਏ?
हाँ, आ देखो एक बार गाइस गाइस गाइस, देखो मैं आ ਨਵਾਂ ਤਰੀਕਾ ਬਰਫ਼ ਨੂੰ ਐ ਆ ਤੇਰਾ ਮੂੰਹ ਕਰ ਲੈ ਮੈਨੂੰ ਮਾਰਨਾ ਇਹਨਾਂ ਮੈंने ਬਰਫ਼ ਆਏ ਕਰਨੀ ਆ, ਆਲਾ ਪਰ ਐ ਕਿੱਕ ਮਾਰਨੀ ਆ, ਬਹੁਤ ਵਧੀਆ ਐ ਲੱਗਦਾ ਬਰਫ਼।
ਸਨੋਮੈਨ ਬਣਾਉਣਾ? ਚਲੋ ਚਲੋ।
ਲੈ ਲਈ।
ਆਹ ਦੇਖੋ ਨਾਲ ਦੀ ਨਾਲ ਇੱਥੇ ਦੇਖੋ ਬਰਫ਼ ਵੀ ਨਾਲ ਦੀ ਨਾਲ ਸਾਫ਼ ਕਰ ਰਹੇ ਆ।
ਬੰਦ ਹੋ ਜਾਂਦੀ ਲਾਈਟ ਬੰਦ।
ਅੱਜ ਸੜਕਾਂ ਤੇ ਜਾ ਰਹੇ ਆ ਸਾਫ਼ ਕਰਦੇ ਨਾਲ ਦੀ ਨਾਲ, ਜਿਹੜਾ ਕੋਈ ਪ੍ਰੋਬਲਮ ਨਾ ਆਵੇ ਟ੍ਰੈਫਿਕ ਸਿਸਟਮ 'ਚ, ਨਾਲ ਦੀ ਨਾਲ ਕਰ ਰਹੇ ਆ।
ਬਸ ਸਨੋਮੈਨ
ਅਸ਼ਮੀਤ ਲੱਗੀ ਹੋਈ ਆ। ਸਨੋਮੈਨ ਬਣਾਉਣਾ ਹੁਣ?
ਹਾਂ,
ਕਿੱਡਾ ਬੜਾ ਸਨੋਮੈਨ ਬਣਾਉਂਗੀ ਦੱਸ ਮੈਨੂੰ, ਹੱਥ ਨਾਲ ਦੱਸ, ਸਮਝਾ ਕਿੱਡਾ ਬੜਾ।
ਜ਼ਿਆਦਾ।
ਇੰਨਾ ਬੜਾ, ਠੀਕ ਹੈ। ਗੁਰਸਾਹਿਬ ਸਿੰਘ ਕੀ ਕਰਨ ਲੱਗਿਆ?
ਬਰਫ਼
ਬਰਫ਼ ਕਾਹਦੇ ਵਾਸਤੇ?
ਸਨੋਮੈਨ ਅੱਛਾ ਇਕੱਠੀ ਕਰੂੰਗਾ।
ਸਨੋਮੈਨ ਇੱਥੇ ਇਕੱਠੀ ਕਰੂੰਗੇ, ਉਹਦੇ ਨਾਲ ਇਕੱਠੀ ਕਰੋ।
ਅੱਛਾ ਮੈਂ ਨਹੀਂ ਮੈਨੂੰ ਮੈਂ ਫਟਾਫਟ ਇਕੱਠੀ ਕਰ ਰਿਹਾ।
ਹੁਣ ਇਹ ਬਣਾਉਣ ਲੱਗਿਆ ਸਨੋਮੈਨ, ਦੇਖਦੇ ਆ ਕਿੱਦਾਂ ਦਾ ਬਣਾਉਂਦੇ ਆ, ਜਾਂ ਮੈਨੂੰ ਹੈਲਪ ਕਰਨੀ ਪੈਣੀ ਇਹਨਾਂ ਦੀ।
ਆਹੂ ਮੇਰੇ ਹੱਥ।
ਇਹਨਾਂ ਦੇ ਹੱਥ ਪਹਿਲਾਂ ਹੀ ਠਰ ਗਏ। ਚਲੋ ਬਣਾਓ ਸਨੋਮੈਨ, ਦੇਖਾਂ ਫੇਰ ਤੁਸੀਂ ਕਿੱਦਾਂ ਦਾ ਸਨੋਮੈਨ ਬਣਾਉਂਦੇ ਆ। ਸੋਹਣਾ ਬਣਾਉਂਦੇ ਆ, ਗੰਦਾ ਬਣਾਉਂਦੇ ਆ?
ਅਸੀਂ ਬਣਾਉਂਗੇ ਬਾਗੀ ਥ੍ਰੀ ਦਾ ਸਨੋਮੈਨ ਟਾਈਗਰ ਸ਼ਰਾਫ,
ਟਾਈਗਰ ਸ਼ਰਾਫ। ਚਲੋ ਕਰੋ ਇਕੱਠੀ ਬਰਫ਼, ਲਾਓ ਜਾਨ ਬਰਫ਼ ਇਕੱਠੀ ਕਰਨ 'ਚ।
ਟਾਈਗਰ ਸ਼ਰਾਫ ਦੇ ਬਣਾਏਗਾ। ਇਹ ਦੇਖੋ ਮੇਰੀ।
ਵੈਸੇ ਤਾਂ ਬਰਫ਼ ਇੰਨੀ ਗਿਰੀ ਵੀ ਤੁਹਾਨੂੰ ਇੰਨੀ ਇਕੱਠੀ ਕਰਨ ਦੀ ਲੋੜ ਵੀ ਨਹੀਂ ਪੈਣੀ। ਨਹੀਂ, ਸਫਾਈ ਕਰੋ। ਚਲੋ ਅੱਜ ਅੱਜ ਸਫਾਈ ਕਰੋ ਸਾਰੀ, ਤੁਹਾਡੇ ਸਫਾਈ ਕਰਾਉਣੀ ਹੈ ਬਰਫ਼ ਦੀ। ਕਰੂੰਗੇ ਦੋਨੋਂ ਜਣੇ ਮਿਲ ਕੇ?
ਨਹੀਂ,
ਨਹੀਂ,
ਆਪੂ ਨੇ ਬਣਾਣਾ ਸਨੋਮੈਨ।
ਆਪੂ ਨੇ ਬਣਾਉਣਾ, ਆਪਾਂ ਨੇ ਬਣਾਉਣਾ, ਝੁਕੇਗਾ ਨਹੀਂ।
ਪਰ ਝੁਕੇਗਾ ਨਹੀਂ।
ਚਲੋ ਇਕੱਠੀ ਕਰੋ ਫਿਰ ਬਰਫ਼। ਸਟਾਰਟ ਤਾਂ ਕਰੋ, ਤੁਸੀਂ ਤਾਂ ਖੇਡਾਂ ਕਰੀ ਜਾਂਦੇ ਦੋਨੋਂ ਜਣੇ।
ਮੈਂ ਦੱਸਦਾ
ਕਰੋ,
ਇਹ ਮੁੱਕਾ ਤਾਂ ਕਿੰਨਾ ਖਤਰਨਾਕ, ਮੈਂ ਆਏ ਉੱਪਰ ਮੁੱਕਾ ਮਾਰ ਮਾਰ ਕੇ ਆਇਆ ਖੜਾ ਕਰਦਾ।
ਚਲੋ ਕਰੋ ਸਨੋਮੈਨ ਬਣਾਓ।
ਟਾਣਾ ਨਾ
ਗੁਰਸਾਹਿਬ ਇਕੱਠੀ ਕਰੋ ਪੁੱਤ, ਗੋਲ ਗੋਲ ਕਰੋ ਪਹਿਲਾਂ
ਇਕੱਠੀ ਕਰ ਰਹੇ ਆ। ਦੇਖੋ ਇਤਨਾ ਬਣਾ ਰਹੇ, ਦੇਖ ਲਓ ਉੱਧਰ ਦੇਖ ਲਓ।
ਕਰੋ। ਲੱਗਦਾ ਮੈਨੂੰ ਹੈਲਪ ਕਰਨੀ ਪੈਣੀ ਇਹਨਾਂ ਦੀ। ਲੈ ਮੈਨੂੰ ਦੇ ਇੱਕ ਗਲਵਜ਼।
ਨਹੀਂ ਨਹੀਂ, ਮੇਰੇ ਹੱਥ ਖੜੇ ਹੋਏ ਨਾ।
ਕਰੋ ਕਰੋ ਇਕੱਠੀ, ਬਣਾਓ ਸਨੋਮੈਨ, ਦੇਖਾਂ ਕਿੰਨੀ ਤਾਕਤ ਹੈ। ਅਸ਼ਮੀਤ ਬਰਫ਼ ਸਿੱਟੋ ਇੱਥੇ ਲਿਆ ਕੇ ਉੱਪਰ ਵੀਰੇ ਕੋਲ, ਇੱਧਰ ਚੱਕ ਕੇ ਨਾ ਉੱਥੇ ਸਿੱਟੋ, ਉੱਥੇ ਹੀ ਬਣਨਾ ਸਨੋਮੈਨ।
ਅੱਛੇ ਇੱਥੇ ਮੈਂ ਮੁੱਕੇ ਜੇ ਮਾਰ ਆਏ ਹਾਏ ਹਾਏ ਹਾਏ, ਕੀ ਮਜ਼ਾ ਆ ਰਿਹਾ।
ਲੈ ਮੈਂ ਨਾ ਫੜਾਈ ਮੈਨੂੰ, ਲੈ ਮੈਂ ਸਿੱਟਾ।
ਇਹਦਾ ਨਹਾਉਂਦਾ ਹੁੰਦਾ ਸੀ ਉਹ ਅੱਜ ਆ ਕੇ।
ਸਨੋਮੈਨ ਦੀ ਚੱਲ ਰਹੀ ਤਿਆਰੀ, ਥੋੜੀ ਜਿਹੀ ਮੈਂ ਕਰਦੀ ਹਾਂ ਹੈਲਪ ਇਹਨਾਂ ਦੀ।
ਆ ਜਾ। Thank you.
ਐਦਾਂ ਕਰੋ ਇਹਨੂੰ
ਓਕੇ, ਇੱਕ ਇਹ ਵੀ ਮਾਰੋ ਉੱਪਰ, ਮੁੱਕੇ ਮਾਰੋ ਚਾਚੇ ਕੇ।
ਬੁੱਤ ਗੋਲ ਬਣਾਉਣਾ, ਗੋਲ ਬਣ ਕੇ ਫੇਰ ਹੋਣਾ ਇਹ।
ਮੈਂ ਬਰਫ਼ ਹੀ ਡਾਲ ਦੋ ਸਾਰੀ ਇਹਦੇ ਉੱਪਰ।
ਬਰਫ਼ ਪਾਓ, ਫਿਰ ਅੱਗੇ ਗੋਲ ਗੋਲ ਕਰ ਦੋ ਆਲੇ ਦੁਆਲੇ।
ਬਸ ਬਸ ਬਸ, ਗੋਲ ਰਾਉਂਡ ਰਾਉਂਡ।
ਥੋੜਾ ਜਿਹਾ ਬੇਸ ਕਰਿਆ ਤਿਆਰ, ਹੁਣ ਫੇਸ ਬਣਾਉਣ ਦੀ ਕਰ ਰਹੇ ਤਿਆਰੀ। ਉਹ ਸੌਫਟ ਸੌਫਟ ਜੀ ਲਿਆਓ ਪੁੱਤ ਉੱਧਰ ਤੇ ਬਰਫ਼ ਇਕੱਠੀ ਕਰੋ।
ਅੱਜ ਕਿੰਨੀ ਸੌਫਟ ਹੈ ਮੇਰੀ ਇਹ। ਗਾਇਸ, ਹੁਣ ਆਪਣਾ ਸਨੋਮੈਨ ਤਿਆਰ ਹੋ ਗਿਆ। ਹੁਣ ਆਪਾਂ ਇਹਦੀ ਆਈਜ਼ ਲਾਉਣੀ ਆ। ਹੁਣ ਆ ਦੇਖੋ, ਮੈਨੂੰ ਆ ਚੱਕ ਕੇ ਨਾ ਪੈਣਾ, ਐ ਕਰਕੇ ਐ ਮੁੱਕੇ ਮਾਰ ਮਾਰ ਕੇ, ਐ ਮਾਰ ਮਾਰ ਕੇ ਇਹਨੂੰ ਫਿਰ ਤਿਆਰ ਕੀਤਾ ਗੋਲ ਗੋਲ। ਬੜਾ ਮੁਸ਼ਕਿਲ ਨਾਲ ਤਿਆਰ ਹੋਇਆ, ਪਰ ਮਜ਼ਾ ਆਇਆ। ਹੁਣ ਇਹਦੀ ਨਾਈਸ ਅੱਖ ਸਾਰਾ ਕੁਝ ਲਾਉਂਦੇ ਆਪਾਂ।
ਚਲੋ ਲਾਓ ਫਿਰ ਆਈਸ। ਹੁਣ ਆਪਾਂ ਲਾਉਣੇ ਇਹਦੇ ਪਰ ਆਈਸ ਬਣਾ ਕੇ। ਉੱਪਰੋਂ ਬਹੁਤ ਜ਼ਿਆਦਾ ਸਨੋ ਗਿਰ ਗਈ, ਸਾਡੇ ਨਾਲ ਪ੍ਰੈਂਕ ਕਰਤਾ,
ਮੈਂ ਕਿਹੜੇ ਕਦੇ ਆ
ਪ੍ਰੈਂਕ ਹੋ ਗਿਆ ਗੁਰਸਾਹਿਬ ਹਨਾ। ਇਹ ਜਿਹੜੀ ਉੱਪਰ ਇਕੱਠੀ ਹੋਈ ਵੀ ਆ ਉਹ ਗਿਰ ਗਈ। ਦੇਖੋ ਕਿੰਨੀ ਜ਼ਿਆਦਾ ਸਨੋ ਪੈ ਰਹੀ ਹੈ, ਬਹੁਤ ਸੋਹਣਾ ਲੱਗ ਰਿਹਾ ਦੇਖ ਕੇ, ਵਾਈਟ ਵਾਈਟ। ਚਲੋ ਆਈਜ਼ ਲਾਈਏ
ਇਮੇਜਿਨ ਕਰੋ ਗਾਇਸ, ਉੱਪਰ ਤੇ ਯਾਰ ਸਨੋ ਗਿਰੀ, ਸਾਡਾ ਸਨੋਮੈਨ ਟੁੱਟ ਜਾਂਦਾ, ਫਿਰ ਕੀ ਹੁੰਦਾ?
ਤੁਹਾਡਾ ਸਨੋ। ਚਲੋ ਲਾਈਏ ਆਈਜ਼, ਇਸ ਸਾਈਡ ਲਾਉਨੇ ਆ ਹਨਾ, ਫਿਰ ਸੋਹਣੀਆਂ ਲੱਗੂਗੀਆਂ ਆਈਜ਼।
ਚਲ,
ਅੱਜ ਸਾਡੇ ਨਾਲ ਪ੍ਰੈਂਕ ਵੈਸੇ ਬਹੁਤ ਜ਼ਿਆਦਾ ਹੋ ਰਹੇ ਆ, ਆਈਜ਼ ਵੀ ਨਹੀਂ ਸਾਡੇ ਸੈੱਟ ਹੋ ਕੇ ਲੱਗ ਰਹੀਆਂ।
ਦੂਜੀ ਆਈਸ ਮੈਂ ਲਾਏਗਾ।
ਲਾਓ ਚਲੋ, ਗਿਰ ਨਾ ਦਿਓ ਨਾ, ਮੈਂ ਤਾਂ ਲਗਾ ਰਹੀ ਹਾਂ। ਲਗਾਓ।
ਆਈ ਆਈਸ ਬਣ ਗਈ ਗਾਇਸ ਉਹਦੇ ਟੱਕਣ ਦੀ। ਲੈ, ਮੈਂ ਮੈਂ ਤਾਂ ਗਲੱਬ ਹੋ ਜਿਆ,
ਵੈਸੇ ਬਲੈਕ ਹੁੰਨੀ ਆਈਜ਼, ਤੁਸੀਂ ਇਹ ਰੈੱਡ ਕਾਹਤੇ ਲਾ ਰਹੇ ਅੱਜ?
ਕਿਉਂਕਿ ਇਹ ਡੈਵਿਲ ਮੁੰਡਾ ਮੂਸੇ ਵਾਲਾ ਦਾ ਡੈਵਿਲ ਗਾਣੇ ਵਾਲਾ ਬੰਦਾ ਹੈ।
ਡੈਵਿਲ, ਡੈਵਿਲ ਸਨੋਮੈਨ। ਰਾਤ ਨੂੰ ਤੁਸੀਂ ਕਿਸੇ ਨੂੰ ਡਰਾ ਦੇਣਾ ਮੈਨੂੰ ਲੱਗਦਾ, ਉਹਨਾਂ ਨੇ ਕਹਿਣਾ ਇਹ ਡੈਵਿਲ।
ਇਹ ਮੂਸੇ ਵਾਲੇ ਦਾ ਡੈਵਿਲ ਗਾਣੇ ਦਾ ਬੰਦਾ ਯਾਰ।
ਅੱਛਾ ਮੂਸੇ ਵਾਲੇ ਦਾ।
ਹਾਂ,
ਆਈਜ਼ ਨੋਜ਼ ਨੋਜ਼
ਗਾਜਰ ਲਾਏਂਗੇ, ਗਾਜਰ ਖਾਏਂਗੇ, ਗਾਜਰ ਖਾਏਂਗੇ, ਮਜ਼ੇ ਆਏਂਗੇ। ਹੁਣ ਅਸੀਂ ਇਹਦੀ ਨੋਜ਼ ਨਾਲ ਮੰਗਿਆ ਗਾਜਰ ਵਾਲੀ ਖਤਰਨਾਕ।
ਨੋਜ਼ ਲਗਾਈਏ
ਇਹ ਤਾਂ ਮੈਨੂੰ ਬਹੁਤ ਲੱਗ ਤੋਤਾ ਹੈ, ਤੋਤਾ ਤੋਤਾ ਹੈ।
ਇਹਨੂੰ, ਸਨੋ ਨਾਲ ਲਾ ਕੇ ਫਿਰ ਲੱਗੂਗੀ ਇਹ। ਸਨੋ ਲਗਾ ਗੁਰਸਾਹਿਬ ਆਲੇ ਦੁਆਲੇ, ਥੋੜੀ ਜਿਹੀ ਸਨੋ ਨਾਲ ਸੈੱਟ ਕਰੋ।
ਓਕੇ,
ਮਿਹਨਤ ਵੈਸੇ ਇਹ ਮੇਰੀ ਕਰਾ ਰਹੇ ਜ਼ਿਆਦਾ, ਇਹ ਦੋਨੇ ਲੱਗੇ ਜਾਣੇ ਲੱਗੇ ਹੋਏ ਆ ਖੇਡ ਕਰਨ,
ਪਰ ਅਸੀਂ ਤਾਂ ਛੋਟੇ ਬੱਚੇ ਹਾਂ, ਅਸੀਂ ਤਾਂ ਕਿ ਹਾਂ ਬਾਬਾ ਛੋਟੇ ਬੱਚੇ ਹੋ ਕਿਆ?
ਛੋਟੇ ਬੱਚੇ ਆ। ਨੋਜ਼ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਮੇਰਾ ਮੈਂ ਬਣਾਇਆ ਸਨੋਮੈਨ ਲੱਗਦਾ ਇਹ ਅੱਜ ਤੁਹਾਡਾ ਹੈ।
ਸ਼ਾਇਦ
ਹੈਲਪ ਮੇਰੀ ਲਈ ਹੈ ਤੁਸੀਂ। ਓ
ਮੈਂ ਤੇ ਗਿਰ ਗਈ।
ਫੜੀ।
ਹੁਣ ਮੈਂ ਇਹਨਾਂ ਦਾ ਸਨੋਮੈਨ ਫਿਨਿਸ਼ ਕਰਕੇ ਦੇਣ ਲੱਗੀ ਆ। ਇਹਨਾਂ ਦੇ ਤਾਂ ਹੋ ਗਏ ਹੱਥ ਖੜੇ। ਆਪਾਂ ਨੂੰ ਫੋਟੋਜ਼ ਵੀਡੀਓਜ਼ 'ਚ ਲੱਗਦਾ ਵੀ ਬੜਾ ਆਸਾਨ ਹੈ ਸਭ ਕੁਝ ਹੈ ਨਾ, ਬਰਫ਼ ਪੈ ਰਹੀ ਆ, ਕਿੰਨਾ ਸੋਹਣਾ, ਪਰ ਯਾਰ
ਮੇਰੇ ਤਾਂ ਗਾਇਸ ਆ ਮੇਰੇ ਤਾਂ ਹੱਥ ਹੀ ਥਰ ਗਏ ਗਾਇਸ।
ਇਹਨਾਂ ਦੇ ਹੱਥ ਠਰ ਗਿਆ। ਹੁਣ ਮੈਂ ਕਰਦੀ ਇਹਨਾਂ ਦਾ ਸਨੋਮੈਨ ਕੰਪਲੀਟ।
ਦੇਖ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਖਤਰਨਾਕ ਬਰਫ਼ ਪੈ ਰਹੀ ਹੈ ਉੱਪਰ ਤੇ, ਬਰਫ਼ ਹਟ ਨਹੀਂ ਰਹੀ।
ਬਾਅਦ ਚ ਕਮੈਂਟ ਕਰਕੇ ਦੱਸਿਓ ਵੀ ਸਨੋਮੈਨ ਕਿੱਦਾਂ ਦਾ ਲੱਗਿਆ ਤੁਹਾਨੂੰ।
ਅੱਛਾ, ਮੀਂਹ ਤੇ ਪਿੱਛੇ ਖੇਡ ਰਹੀ ਹੈ ਆਪਣਾ।
ਸਨੋਮੈਨ ਦੀ ਸਮਾਈਲ ਵੀ ਦਿਖਾਉਣੇ ਆ।
ਮੈਂ ਤੁਹਾਨੂੰ ਦਿਖਾਉਂਦਾ ਕੋਲ ਤੇ ਕਿਹੋ ਜਿਹੀ ਹੈ ਸਨੋਮੈਨ। ਦੇਖੋ ਖਤਰਨਾਕ। ਆਏ, ਮੇਰੇ ਸਿਰ ਤੇ ਕੁਝ ਪੈ ਗਿਆ ਗਾਇਸ, ਮੇਰੇ ਸਿਰ ਤੇ ਬਰਫ਼ ਗਿਰੀ ਜਾ ਰਹੀ ਆ ਵਾਰ ਵਾਰ ਉੱਪਰ ਤੇ। ਆ ਦੇਖੋ ਕਿਆ ਸਨੋਮੈਨ ਹੈ, ਤੇ ਦੰਦ ਵੀ ਲਾਉਂਗੇ ਸ਼ਾਇਦ ਆਪਾਂ।
ਇੰਨਾ ਕੁਛ ਨਹੀਂ ਲੱਗਣਾ, ਮੈਂ ਤਾਂ ਇੰਨਾ ਕਿ ਬੜਾ ਮੁਸ਼ਕਲ ਨਾਲ ਲਾਇਆ ਤੁਹਾਡਾ ਚਾਅ ਕਰਨੇ ਨੂੰ ਪੂਰਾ।
ਗੱਲ ਤਾਂ ਸਹੀ ਹੈ ਵੈਸੇ।
ਹੁਣ ਆਪਾਂ ਸਨੋਮੈਨ ਦੇ ਤੇ ਪਾਉਣੇ ਟੋਪੀ, ਕੈਪ,
ਸਨੋਮੈਨ ਕੈਪ ਬਣ ਗਈ, ਸਨੋਮੈਨ ਤਿਆਰ ਹੋ ਗਿਆ। ਸਨੋਮੈਨ ਕਹਿੰਦਾ ਬੱਲੇ ਬੱਲੇ ਤੇ ਸ਼ਾਵਾ ਸ਼ਾਵਾ।
ਹੁਣ ਪਾਉਣੇ ਇਹਦੇ ਮਫਲਰ।
ਆਹਾ, ਮੈਂ ਸਿਰ ਤੇ ਗਿਰ ਗਿਆ ਗਾਇਸ ਫਿਰ ਤੇ ਕੁਛ। ਆ ਦੇਖੋ ਕਿੰਨਾ ਖਤਰਨਾਕ ਲੱਗ ਰਿਹਾ ਯਾਰ। ਦੇਖੋ ਮੈਂ ਸਨੋਮੈਨ ਸਾਡਾ ਤਿਆਰ ਹੋ ਗਿਆ, ਕਿੰਨਾ ਘੈਂਟ ਲੱਗ ਰਿਹਾ ਇਹ, ਕਿੰਨਾ ਵਧੀਆ ਲੱਗ ਰਿਹਾ ਸਨੋਮੈਨ।
ਜੇ ਤੁਹਾਨੂੰ ਗੁਰਸਾਹਿਬ ਸਿੰਘ ਦਾ ਸਨੋਮੈਨ ਵਧੀਆ ਲੱਗਿਆ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲੇ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵੀ ਜ਼ਰੂਰ ਕਰਿਓ ਔਰ ਪੂਰੀ ਵੀਡੀਓ ਦੇਖਿਓ। ਫਿਰ ਤੁਹਾਨੂੰ ਹੋਰ ਸੋਹਣੇ ਸੋਹਣੇ ਵਲੌਗ ਆ ਜਿਹੜੇ ਅਸੀਂ ਲੈ ਕੇ ਆਉਂਗੇ। ਦੇਖੋ ਸਨੋਮੈਨ ਕਿੰਨਾ ਸੋਹਣਾ ਬਣਿਆ।
ਅਸ਼ਮੀਤ ਮੇਰੇ ਬਰਫ ਮਾਰ ਰਹੀ ਹੈ, ਦੇਖ ਲਓ।
ਹੁਣ ਗੁਰਸਾਹਿਬ ਔਰ ਅਸ਼ਮੀਤ ਕਰਨ ਲੱਗੇ ਡਾਂਸ।
ਡਾਂਸ
ਚਲੋ ਭੰਗੜਾ ਪਾ ਕੇ ਦਿਖਾਓ, ਭੰਗੜਾ ਪਾਓ। ਸਨੋਮੈਨ ਵੀ ਡਾਂਸ ਕਰਦਾ, ਅਸ਼ਮੀਤ ਵੀ ਪਾਊਗੀ ਭੰਗੜਾ। ਪਾ ਪਿੱਛੇ ਭੰਗੜਾ ਜਾ ਕੇ। ਅੱਜ ਕਿੰਨਾ ਇੰਜੋਏ ਕਰਿਆ ਦੱਸੋ ਫਿਰ।
ਬਹੁਤ ਜ਼ਿਆਦਾ। ਆ ਦੇਖੋ ਕਿ
ਭੰਗੜਾ ਵੀ ਪਾਓ ਨਾਲ ਦੀ ਨਾਲ। ਅੱਜ ਤਾਂ ਇਹਨਾਂ ਦਾ ਹੋ ਗਿਆ ਪੂਰਾ ਇੰਜੋਏ।
ਇਹ ਦੇਖੋ, ਇਹ ਦੇਖੋ ਗਾਇਸ।
ਫੇਰ ਮਿਲੂੰਗੇ ਕਿਸੇ ਹੋਰ ਨਵੇਂ ਬਲੌਗ 'ਚ। ਇਹਨਾਂ ਨੇ ਤਾਂ ਹਟਣਾ ਨਹੀਂ, ਮੈਨੂੰ ਇਹ ਬਲੌਗ ਬੰਦ ਕਰਨਾ ਪੈਣਾ। ਚਲੋ ਠੀਕ ਹੈ ਜੀ, ਮਿਲਦੇ ਆ ਫੇਰ ਕਿਸੇ ਹੋਰ ਵੀਡੀਓ 'ਚ।